ਸਾਨੂੰ ਵਿਚਾਰਧਾਰਕ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਜਿਹੜਾ ਹੱਲਾ ਹੈ ਇਹ ਇਕੱਲਾ ਕਿਸਾਨੀ ਤੇ ਨਹੀਂ, ਕਿਉਂਕਿ ਜੇ ਅੱਜ ਕਿਸਾਨੀ ਮਰ ਜੂਗਾ, ਅੱਜ ਦਾ ਜਿਹੜਾ ਛੋਟਾ ਵਪਾਰੀ ਆ ਉਹਦਾ ਵੀ ਭੱਠਾ ਬਹਿ ਜਾਣਾ ਅੱਜ। ਇਸ ਕਰਕੇ ਸਾਨੂੰ ਵਿਚਾਰਧਾਰਕ ਤੌਰ ਤੇ ਜੇ ਅਸੀਂ ਆਪਣੇ ਆਪ ਨੂੰ ਉਹਨਾਂ ਸ਼ਹੀਦਾਂ ਦੇ ਵਾਰਸ ਸਮਝਦੇ ਹਾਂ ਤੇ ਉਹਨਾਂ ਦੇ ਪੂਰਨੇ ਤੇ ਚੱਲਦੇ ਹੋਏ ਸਾਨੂੰ ਜਿਹੜਾ ਇੱਕ ਮੁੱਠ ਹੋ ਕੇ ਸਾਂਝਾ ਖੜਾ ਉਸਾਰ ਕੇ ਸਾਂਝੀ ਲੜਾਈ ਲੜਦੇ ਆ, ਤਾਂ ਉਹ ਦਿਨ ਦੂਰ ਨਹੀਂ ਜਿਹੜੇ ਮੋਦੀ ਸਰਕਾਰ ਨੇ ਤੁਹਾਡਾ ਨਾਲ ਭਾਵੇਂ ਗੁਰੂ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦਿਨ ਤੋਂ ਜਿਹੜਾ ਤਿੰਨ ਖੇਤੀ ਕਾਨੂੰਨ ਸੀ ਉਹ ਵਾਪਸ ਲਏ। ਅੱਜ ਵੀ ਜੋ ਭਗਵੰਤ ਮਾਨ ਨੇ ਉੱਨੀ ਮਾਰਚ ਨੂੰ ਜਾਂ ਉਸ ਤੋਂ ਪਹਿਲਾਂ ਜੋ ਜਿਸ ਵੇਲੇ ਮੋਦੀ ਆਇਆ, ਉਹ ਪੱਚੀ ਦੇ ਕਰੀਬ ਜਿਹੜੇ ਪਰਚੇ ਦੋ ਤਿੰਨ ਸੌ ਸੱਤ ਕੀਤੇ ਆ, ਵੀ ਉਨੀ ਦੇਰ ਤੱਕ ਉਹ ਰੱਦ ਨਹੀਂ ਹੋਣੇ ਜਿੰਨੀ ਦੇਰ ਅਸੀਂ ਆਪਣੀ ਇਨਕਲਾਬ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਵਿਸ਼ਵ ਵਪਾਰ ਸੰਸਥਾ ਮੁਰਦਾਬਾਦ, ਵਿਸ਼ਵ ਵਪਾਰ ਸੰਸਥਾ ਮੁਰਦਾਬਾਦ, ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਓ, ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਓ।
ਕਹਿੰਦੇ ਆ ਕਿਸਾਨੀ ਦੀ ਵੀ ਸ਼ਾਇਦ ਸਾਨੂੰ ਲੋੜ ਨਹੀਂ ਹੈ, ਅਸੀਂ ਸਾਰਾ ਕੁਝ ਹਵਾ ਚੋਂ ਪ੍ਰਾਪਤ ਕਰ ਲੈਣਾ ਹੈ। ਸੋ ਇਹ ਜਿਹੜਾ ਮੋੜਵਾਂ ਜਵਾਬ ਸਾਨੂੰ ਦੇਣਾ ਹੈ, ਉਹਦਾ ਰੂਪ ਇੱਕ ਹੋ ਸਕਦਾ ਹੈ। ਦੀ ਗੱਲ ਕਰੀਏ, ਕਾਨੂੰਨ ਦੀ ਗੱਲ ਕਰੀਏ, ਉਹਦੇ ਵਿੱਚ ਚਾਰੋਂ ਖਿੱਤਿਆਂ ਦੇ ਸਾਡੇ ਜਿਹੜੇ ਧੀਆਂ ਪੁੱਤ ਬੇਰੁਜ਼ਗਾਰ ਨੇ। ਜਦੋਂ ਚਾਰੋਂ ਖਿੱਤਿਆਂ ਦੀ ਗੱਲ ਕਰਾਂਗੇ, ਇਹ ਜਿਵੇਂ ਤੇਰਾਂ ਮਹੀਨੇ ਅਸੀਂ ਪਹਿਲੇ ਜਿੱਤ ਕੇ ਆਏ ਹਾਂ ਦਿੱਲੀ ਦੇ ਵਿੱਚ, ਉਸੇ ਤਰ੍ਹਾਂ ਅਸੀਂ।